ਤਾਂ ਮੋਗੇ ਪ੍ਰੋਗਰਾਮ ਹੋਇਆ ਸੀ, ਮਾਣਕ ਹੁਣੀ, ਛਿੰਦੇ ਹੁਣੀ, ਸਦੀਕ ਹੁਣੀ, ਇਹ ਤਾਂ ਉੱਥੇ ਵਗ ਗਏ ਸੀ। ਆਪਦੇ ਗੀਤ ਲਿਖ ਕੇ ਲੈ ਗਏ ਸੀ ਵੀ ਬਾਬਾ ਜੀ ਆਹ ਤੁਸੀਂ ਕਹੋ ਤਾਂ ਅਸੀਂ ਗਾ ਦਿੰਦੇ ਆ, ਜੇ ਕੁਛ ਕੱਟਣ ਵਾਲਾ ਤਾਂ ਕੱਟ ਦਿੰਦੇ ਆ।
ਅੱਛਾ ਜੀ।
ਤੇ ਫਿਰ ਜਦੋਂ ਚਿੱਠੀਆਂ ਆਈਆਂ, ਚਮਕੀਲਾ ਵੀ ਫਿਰ ਉਹਨਾਂ ਕੋਲ ਪਹੁੰਚਿਆ ਉੱਥੇ। ਇਹਨੇ ਕਿਹਾ ਵੀ ਠੀਕ ਆ ਜੀ, ਮੈਂ ਨਹੀਂ ਗਾਉਂਦਾ ਹੁਣ, ਜਿਹੜੇ ਗੰਦੇ ਗੀਤ ਗਾਏ ਨੇ ਵੀ ਮੈਂ ਗਾਹਾਂ ਤੋਂ ਨਹੀਂ ਗਾਉਂਦਾ। ਉਹ ਕਹਿੰਦੇ ਭਾਈ ਠੀਕ ਆ, ਆਪਦਾ ਇਹਨਾਂ ਚੀਜ਼ਾਂ ਦਾ ਵਿਚਾਰ ਰੱਖ, ਕੋਈ ਧਾਰਮਿਕ ਗਾਇਆ ਕਰ। ਫਿਰ ਇਹਨੇ ਤਿੰਨ ਧਾਰਮਿਕ ਕੈਸਟਾਂ ਵੀ ਕੱਢੀਆਂ, ਸਾਤੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ, ਤੇ ਤਲਵਾਰ ਮੈਂ ਕਲਗੀਧਰ ਦੀ ਆਂ।
ਉਹ ਵੀ ਕਾਫੀ ਮਸ਼ਹੂਰ ਹੋਈਆਂ ਨੇ। ਇਹ ਗਾਣਾ ਬਹੁਤ ਚੱਲਿਆ ਜੀ।
ਇਹ ਗਾਣਿਆਂ ਨੇ ਵੀ ਇੰਨੀ ਤਰਸੱਲੀ ਮਚਾਈ ਵੀ ਪ੍ਰੋਗਰਾਮ ਉਦੋਂ ਵੀ ਵੱਧ ਮਿਲਣ ਲੱਗ ਗਏ ਉਹਨੂੰ ਧਾਰਮਿਕ ਗੀਤਾਂ ਕਰਕੇ ਵੀ, ਕਿਉਂਕਿ ਉਹਦੇ ਵਿੱਚ ਕੁਆਲਿਟੀ ਉਹਦੇ ਲਿਖਣ 'ਚ ਸੀ, ਉਹਦੇ ਗਾਉਣ 'ਚ ਸੀ। ਕੱਲਾ ਇਹ ਨਹੀਂ ਵੀ ਲੱਚਰਤਾ ਕਰਕੇ ਚੱਲਦਾ ਸੀ।
ਬਿਲਕੁਲ, ਵੀ ਉਹਦਾ ਜਿਹੜਾ ਗੁਣ ਸੀਗਾ ਉਹ ਹੀ ਸੀਗਾ, ਇਹ ਨਹੀਂ ਸੀ ਵੀ ਗਾਉਂਦਾ ਕੀ ਆ।
ਉਹ ਤਾਂ ਹੁਣ ਮੁੱਦਾ ਬਣਾ।